ਅੰਦਰ ਜਾਣ ਤੋਂ ਪਹਿਲਾਂ ਵੀ ਕਈ ਸ਼ੰਕੇ ਖੜੇ ਕਰਕੇ ਗਏ ਨੇ। ਬਾਜਵਾ ਸਾਹਿਬ, ਸਦਨ ਦੀ ਕਾਰਵਾਈ ਖਤਮ ਹੋ ਗਈ।
ਤੁਸੀਂ ਵੇਖੋ, ਇਸ ਤਰ੍ਹਾਂ ਹੀ ਜਿੰਨੀ ਸਪੀਡ ਦੇ ਵਿੱਚ ਸਦਨ ਦੀ ਕਾਰਵਾਈ ਮੁੱਕੀ, ਓਨੀ ਸਪੀਡ 'ਚ ਹੀ ਆਪ ਮੁੱਕਣੀ ਹੁਣ। ਨਿਬੜ ਗਿਆ ਕੰਮ ਇਹਨਾਂ ਦਾ। ਇਹ ਦਿੱਲੀ ਦੇ ਲੁਟੇਰਿਆਂ ਨੇ ਪੰਜਾਬ ਲੁੱਟਣ ਆ ਗਏ ਨੇ। ਜਿਸ ਤਰ੍ਹਾਂ ਅਹਿਮਦ ਸ਼ਾਹ ਅਬਦਾਲੀ ਨੇ ਪੰਜਾਬ ਲੁੱਟਿਆ ਸੀ, ਇਸ ਤਰ੍ਹਾਂ ਕੇਜਰੀਵਾਲ ਤੇ ਇਹਦੀ ਟੀਮ ਹੁਣ ਪੰਜਾਬ ਨੂੰ ਲੁੱਟਣ ਆਈ ਹੈ। ਚਾਲੀ ਹਜ਼ਾਰ ਏਕੜ ਚੋਂ ਚਾਲੀ ਹਜ਼ਾਰ ਕਰੋੜ ਰੁਪਈਆ ਇਹਨਾਂ ਨੇ ਕੱਢਣਾ। ਮੈਂ ਪੰਜਾਬੀ ਸਾਰੇ ਕਿਸਾਨਾਂ ਨੂੰ ਇਹ ਬੇਨਤੀ ਕਰੂੰਗਾ, ਤੁਸੀਂ ਸਾਰੇ ਬਕਾਇਦਾ ਤੌਰ ਇਹਨਾਂ ਦੇ ਖਿਲਾਫ ਪਿੰਡਾਂ ਦੇ ਜਿਹੜੇ ਨੇ ਆਪਣੇ ਮਤੇ ਪਾਓ, ਆਪਣੀਆਂ ਜ਼ਮੀਨਾਂ ਦੇ ਮਤੇ ਪਾਓ। ਅੱਸੀ ਪਰਸੈਂਟ ਜਿੰਨਾ ਚਿਰ ਕਿਸਾਨ ਯੈਸ ਨਹੀਂ ਕਰਨਗੇ, ਕੋਈ ਜ਼ਮੀਨ ਨਹੀਂ ਖਰੀਦੀ ਜਾ ਸਕਦੀ।
ਬਾਜਵਾ ਸਾਹਿਬ, ਇਹੀ ਇਹੀ ਸਵਾਲ ਅਸੀਂ ਕੱਲ ਕੀਤਾ ਸੀ, ਹਰਦੀਪ ਸਿੰਘ ਮੁੰਡੀਆਂ ਵੀ ਸੀ, ਇੰਡਸਟਰੀ ਮਿਨਿਸਟਰ ਵੀ ਸੀ, ਉਹ ਕਹਿੰਦੇ ਕਿ ਸਾਡੇ ਕੋਲ ਕਿਸਾਨਾਂ ਦੀਆਂ ਚਿੱਠੀਆਂ ਆ ਰਹੀਆਂ, ਉਹ ਸਾਡੀ ਸ਼ਲਾਘਾ ਕਰ ਰਹੇ ਕਿ ਲੈ ਲਓ ਜ਼ਮੀਨ।
ਤੁਸੀਂ ਹੈਰਾਨ ਹੋਵੋਗੇ ਕਿ ਅੱਠ ਹਜ਼ਾਰ ਐਪਲੀਕੇਸ਼ਨ ਚੋਂ ਕੱਲੇ ਪੰਦਰਾਂ ਬੰਦੇ ਐਗਰੀ ਕੀਤੇ। ਅੱਠ ਹਜ਼ਾਰ ਐਪਲੀਕੇਸ਼ਨ ਗਰਮਾਡਾ ਕੋ ਜਿਹੜੀ ਆਈ। ਕੋਈ ਕਿਸਾਨ, ਜਿਸ ਤਰ੍ਹਾਂ ਮੋਦੀ ਨੇ ਪੰਜਾਬ ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ ਸੀ, ਅੰਬਾਨੀਆਂ ਦੇ ਅਡਾਨੀਆਂ ਦੇ ਹੱਥ 'ਚ ਸਾਡੀਆਂ ਜ਼ਮੀਨਾਂ ਦੇਣਾ ਚਾਹੁੰਦੇ, ਇਸ ਤਰ੍ਹਾਂ ਹੀ ਕੇਜਰੀਵਾਲ ਕੇਜਰੀਵਾਲ ਦਾ ਲੁਟੇਰਿਆਂ ਦਾ ਗਰੋਹ ਜਿਹੜਾ ਇਹ ਵੱਡੇ ਵਪਾਰੀਆਂ ਦੇ ਹੱਥ 'ਚ ਪੰਜਾਬ ਦੀ ਜ਼ਮੀਨ ਦੇਣਾ ਚਾਹੁੰਦਾ ਸੀ, ਇੱਕ ਮਰਲਾ ਪੈਲੀ ਨਹੀਂ ਜਾਂਦੇ।
ਉਹ ਤਾਂ ਕਹਿੰਦੇ ਜੀ ਕਿ ਕਿਸਾਨ ਜਿਹੜੇ ਆ, ਕਿਸਾਨ ਨੂੰ ਬੜਾ ਫਾਇਦਾ ਹੋ ਜਾਣਾ ਹੈ, ਕੱਲ ਵੀ ਦਾਅਵਾ ਕੀਤਾ ਉਹਨਾਂ ਨੇ।
ਇਹ ਕਿਸਾਨਾਂ ਨੂੰ ਫਾਇਦਾ ਨਹੀਂ ਹੋਣਾ, ਆਪ ਵਾਲਿਆਂ ਨੂੰ ਹੋਣਾ। ਚਾਲੀ ਹਜ਼ਾਰ ਕਰੋੜ ਰੁਪਈਆ ਇਹਨਾਂ ਨੇ ਲੁਟੇਰਿਆਂ ਦੇ ਗਰੋਹ ਨੇ ਲੁੱਟਣਾ, ਅਸੀਂ ਲੁੱਟਣ ਦੇਣਾ ਨਹੀਂ। ਇਹਨਾਂ ਨੂੰ ਇਹਦੀ ਕੀਮਤ ਅਦਾ ਕਰਨੀ ਪੈਣੀ ਹੈ। ਇਹਨਾਂ ਸਾਰੇ, ਤੁਸੀਂ ਇੱਕ ਮੋਟੀ ਗੱਲ ਸਮਝੋ ਬਰਾੜ ਸਾਹਿਬ, ਦਸਾਂ ਸਾਲਾਂ 'ਚ ਕੇਜਰੀਵਾਲ ਨੇ ਇੱਕ ਫਾਈਲ ਸਾਈਨ ਨਹੀਂ ਕੀਤੀ। ਹੁਣ ਭਗਵੰਤ ਮਾਨ ਨੇ ਤੇ ਪੁੱਡਾ ਦੇ ਮਿਨਿਸਟਰ ਨੇ ਵੀ ਹੱਥ ਖਿੱਚ ਲਏ। ਉਹਨਾਂ ਨੂੰ ਵੀ ਪਤਾ ਸੀ ਕਿ ਗਲਤ ਸਾਡੇ ਕੋਲ ਕੰਮ ਕਰਾਉਣ ਲੱਗੇ। ਚੀਫ ਸੈਕਟਰੀ ਨੂੰ ਟਾਈਮ ਦਿੱਤਾ ਤੇ ਚੀਫ ਸੈਕਟਰੀ ਨੇ ਸਤਾਈ ਦੇ ਵਿੱਚ ਗਵਰਨਮੈਂਟ ਆਂਦੇ ਦੋ ਮਹੀਨੇ ਰਿਟਾਇਰ ਹੋ ਜਾਣਾ, ਤੇ ਫੜੋਗੇ ਕਿਹਨੂੰ?
ਬਾਜਵਾ ਸਾਹਿਬ, ਤੁਸੀਂ ਇੱਕ ਸ਼ਿਕਾਇਤ ਵੀ ਦਿੱਤੀ ਹੈ, ਥਾਣੇ ਪਹੁੰਚ ਗਏ ਤੁਸੀਂ, ਉਹ ਕੀ ਮਸਲਾ ਹੈ?
ਉਹ ਇਸ ਤਰ੍ਹਾਂ ਜੀ, ਮੈਂ ਇੱਕ ਵੀਡੀਓ ਕੀਤੀ ਸੀ, ਵੀਡੀਓ ਨੂੰ ਤਰੋੜਿਆ ਮਰੋੜਿਆ, ਆਪਣੇ ਅਫੀਸ਼ੀਅਲ ਹੈਂਡਲ ਤੇ ਆਪ ਨੇ ਚਾੜਿਆ। ਮੈਂ ਉਹ ਕੰਪਲੇਂਟ ਤਿੰਨ ਸੈਕਟਰ ਪੁਲਿਸ ਸਟੇਸ਼ਨ ਦਿੱਤੀ ਹੈ, ਉਹਦੀ ਪੈਨ ਡਰਾਈਵ ਵੀ ਦਿੱਤੀ ਹੈ ਓਰੀਜਨਲ, ਆਪਣੀ ਵੀਡੀਓ ਤੇ ਡਾਕਟਰਡ ਵੀਡੀਓ ਵੀ ਦਿੱਤੀ ਹੈ। ਚਾਰਾਂ ਤੇ ਮੈਂ ਕੇਸ ਦੀ ਇਹ ਜਿਹੜੀ ਹੈ, ਮੈਂ ਉਹਦੇ ਵਿੱਚ ਇਸ ਕ੍ਰਿਮੀਨਲ ਕਨਸਪੀਰੇਸੀ ਦੇ ਵਿੱਚ ਕੇਜਰੀਵਾਲ, ਭਗਵੰਤ, ਅਮਨ ਤੇ ਹਰਪਾਲ, ਇਹਨਾਂ ਚਾਰਾਂ ਦੇ ਨਾਂ ਦਿੱਤੇ ਨੇ। ਤੇ ਜਿਹੜੇ ਫਿਰ ਬਾਅਦ ਦੇ ਵਿੱਚ ਜਿਨ੍ਹਾਂ ਨੇ ਵੀਡੀਓ ਫਰਜ਼ੀ ਚਲਾਏ ਪ੍ਰੈਸ ਵਾਲੇ, ਇਹ ਬਾਅਦ ਚ ਮੈਂ ਲੈ ਕੇ ਆਉਂ, ਸਾਰੇ ਬੰਦੇ ਵਿੱਚ ਲਿਆਵਾਂਗੇ, ਕੇਸ ਦਰਜ ਕਰਾਵਾਂਗੇ ਤੇ ਬੰਦੇ ਦੇ ਪੁੱਤਰ ਬਣਾਵਾਂਗੇ।
ਤੁਹਾਨੂੰ ਲੱਗਦਾ ਕਾਰਵਾਈ ਹੋ ਜਾਏਗੀ ਥਾਣੇ 'ਚ?
ਨਾ ਹੋਏਗੀ ਤੇ ਕਚਹਿਰੀਆਂ ਚੋਂ ਕਰਾ ਲਾਂਗੇ। ਇਹ ਨਾ ਕਰਨਗੇ ਕਚਹਿਰੀ। ਇਹ ਮੈਨੂੰ ਪਤਾ ਹੈ ਜੋ ਤੁਸੀਂ ਇਸ਼ਾਰਾ ਕਰਦੇ ਹੋ ਕਿ ਭਗਵੰਤ ਦੀ ਤੇ ਅਮਿਤ ਸ਼ਾਹ ਦੀ ਗੱਲ ਇੱਕ ਆਸ ਤੇ ਸਾਨੂੰ ਘੱਟ ਹੈ, ਪਰ ਕਚਹਿਰੀਆਂ ਤੇ ਆਈ ਨੇ।
ਅੱਛਾ, ਸਦਨ ਦੇ ਅੰਦਰ ਕੱਲ ਕੀ ਉਮੀਦ ਕਰਦੇ ਹੋ, ਕਿਉਂਕਿ ਕਈ ਬਿੱਲ ਲਿਆਂਦੇ ਜਾਣੇ ਜੀ?
ਇਹਨਾਂ ਚੋਂ ਕੀ ਉਮੀਦ ਰੱਖਣੀ ਜੀ? ਜਿਹੜੀ ਗੱਲ ਕੇਜਰੀਵਾਲ ਨੇ ਕਹੀ ਸੀ ਮੈਂ ਚੌਵੀ ਘੰਟਿਆਂ 'ਚ ਕਰੂੰਗਾ ਬਰਗਾੜੀ ਬਹਿਬਲ ਕਲਾਂ ਦੀ, ਉਹਨੂੰ ਸਾਢੇ ਤਿੰਨ ਸਾਲ ਲੱਗ ਗਏ ਨੇ, ਹੋਇਆ ਅਜੇ ਵੀ ਕੁਝ ਨਹੀਂ।
ਪਰ ਹੁਣ ਕਹਿੰਦੇ ਸਖਤ ਕਾਨੂੰਨ ਆ ਸਕਦਾ ਜੀ।
ਇਹ ਸਖਤ ਕਾਨੂੰਨ ਕਿਹਦੇ ਵਾਸਤੇ ਲੈ ਕੇ ਆਣਗੇ? ਇਹ ਤੇ ਵੇਖੋ, ਕਾਨੂੰਨ ਇਹ ਬਣਾ ਹੀ ਨਹੀਂ ਸਕਦੇ। ਕਾਨੂੰਨ ਤੇ ਬਣਾਉਣਾ ਗਵਰਨਮੈਂਟ ਆਫ ਇੰਡੀਆ ਨੇ, ਕਾਨੂੰਨ ਬਣਾਉਣਾ ਹਿੰਦੁਸਤਾਨ ਦੀ ਪਾਰਲੀਮੈਂਟ ਨੇ।
ਇਹ ਤੇ ਰਿਕਮੈਂਡੇਟਰੀ ਬਾਡੀ ਹੈ। ਇਹ ਵੇਖੋ, ਕੋਈ ਅਸੈਂਬਲੀ ਨਹੀਂ ਬਣਾ ਸਕਦੀ, ਪਾਰਲੀਮੈਂਟ ਨੇ ਕਾਨੂੰਨ ਦੇ ਵਿੱਚ ਤਰਮੀਮ ਕਰਨੀ ਹੈ। ਇਹ ਤਾਂ ਫਰਾਡ ਕਰ ਰਹੇ ਨੇ। ਜਿਸ ਤਰ੍ਹਾਂ ਹਰ ਇਸ਼ੂ ਤੇ ਝੂਠ ਬੋਲਣ ਦੀ ਇਹ ਸਰਕਾਰ ਨੂੰ ਆਦਤ। ਵੇਖੋ, ਪਹਿਲਾ ਸਪੈਸ਼ਲ ਸੈਸ਼ਨ ਆਇਆ ਆਪਰੇਸ਼ਨ ਲੋਟਸ ਤੇ, ਕੁਝ ਬਣਿਆ ਲੋਟਸ ਦਾ ਜੀ? ਲੋਟਸ ਵਾਲੇ ਤੇ ਇਹਨਾਂ ਨੂੰ ਛੱਡ ਕੇ ਬੀਜੇਪੀ ਚਲੇ ਗਏ ਤੇ ਬੀਜੇਪੀ ਤੋਂ ਬਾਹਰ ਆ ਗਏ। ਉਹ ਜਿਹੜਾ ਐਮਐਲਏ ਸੀ ਲੋਟਸ ਵਾਲਾ, ਜਿਹਦੇ ਕੋਲ ਇਹਨਾਂ ਨੇ ਬਿਆਨ ਲਿਆ ਸੀ, ਸਾਰਾ ਕੁਝ ਝੂਠਾ ਸਾਬਤ ਹੋਇਆ। ਹੁਣ ਵੀ ਇਹੀ ਹੈ।
ਤਾਂ ਪ੍ਰਤਾਪ ਸਿੰਘ ਬਾਜਵਾ ਵਿਰੋਧੀ ਧਿਰ ਦੇ ਆਗੂ ਨੇ, ਹਮਲਾਵਰ ਨਜ਼ਰ ਆ ਰਹੇ ਨੇ ਸਰਕਾਰ ਤੇ।